ਇਸ ਵੇਲੇ ਵੇਰਕੇ ਦੇ ਵਿੱਚ ਤਰਨਜੀਤ ਸਿੰਘ ਸੰਧੂ ਪਹੁੰਚੇ ਨੇ, ਗੱਲਬਾਤ ਕਰਦੇ ਹਾਂ ਕਿਉਂਕਿ ਇਲੈਕਸ਼ਨਾਂ ਦਾ ਟਾਈਮ ਆ। ਸੰਧੂ ਸਾਹਿਬ, ਵੇਰਕੇ ਪਹੁੰਚੋ।
ਇਸ ਵੇਲੇ ਯੂਥ ਆਪਣਾ ਫਿਊਚਰ ਵੱਲ ਦੇਖ ਰਿਹਾ ਤੇ ਨਾ ਹੀ ਭੇਡ ਚਾਲ 'ਚ ਬਾਹਰ ਜਾ ਕੇ ਧੱਕੇ ਖਾ ਕੇ ਕੋਈ ਫਿਊਚਰ ਆ ਤੇ ਨਾ ਹੀ ਅੰਮ੍ਰਿਤਸਰ 'ਚ ਕੋਈ ਨੌਕਰੀਆਂ ਨੇ। ਮੋਦੀ ਸਾਹਿਬ ਨੇ ਇੱਕ ਸਟਾਰਟਅਪ ਕਲਚਰ ਸ਼ੁਰੂ ਕੀਤੀ ਭਾਰਤ 'ਚ, ਜਿਹੜੀ ਅੰਮ੍ਰਿਤਸਰ 'ਚ ਨਹੀਂ ਆਈ। ਅਸੀਂ ਯੂਥ ਲਈ ਇਹ ਸਟਾਰਟਅਪਸ ਅੰਮ੍ਰਿਤਸਰ 'ਚ ਲੈ ਕੇ ਆਉਣੀ ਆ। ਭਾਰਤ ਸਰਕਾਰ ਕੋਲੋਂ ਤਾਂ ਪੈਸੇ ਪੱਕੇ ਆਉਣਗੇ, ਲੇਕਿਨ ਉਹ ਤੋਂ ਗਾਂਹ ਵੀ ਸਾਡਾ ਜਿਹੜਾ ਭਾਈਚਾਰਾ ਬਾਹਰ ਆ, ਉਹਨੇ 850 ਕਰੋੜ ਰੁਪਈਆ ਇਕੱਠਾ ਕਰਕੇ ਅੰਮ੍ਰਿਤਸਰ ਲਈ ਭੇਜਿਆ ਹੈ। ਲੇਕਿਨ ਦੂਜੀਆਂ ਜਿਹੜੀਆਂ ਮੁਸ਼ਕਲਾਂ ਨੇ, ਡਰੱਗਸ ਦੀਆਂ, ਕਾਨੂੰਨੀ ਵਿਵਸਥਾ ਦੀਆਂ, ਸਾਡੇ ਇੱਥੇ ਹੋਰ ਜਿਹੜੀਆਂ ਗੰਦਗੀ ਦੀ, ਵਾਟਰ ਸੀਵਰੇਜ ਦੀ, ਇਹ ਮੁਸ਼ਕਲਾਂ 'ਚ ਸਾਡੇ ਦੋ ਟਰਮਾਂ ਦੇ ਐਮਪੀ ਸਾਹਿਬ ਨੇ ਕੁਛ ਨਹੀਂ ਕੀਤਾ। ਤੁਸੀਂ ਆਪ ਦੇਖ ਲਓ, ਉਹਨਾਂ ਨੂੰ ਤਾਂ ਕਿਹਾ ਆ, ਆਪਣੇ ਜਿਹੜੇ 35 ਕਰੋੜ ਰੁਪਈਏ ਸੀਗੇ, ਉਹਨਾਂ ਦਾ ਹਿਸਾਬ ਕਿਤਾਬ ਦਿਖਾਓ ਲੋਕਾਂ ਨੂੰ ਕਿ ਚੰਡੀਗੜ੍ਹ ਗੋਲਫ ਕਲੱਬ 'ਚ ਯੂਜ਼ ਕਰਨ ਦਾ ਇੱਥੋਂ ਦੀਆਂ ਮੁਸ਼ਕਲਾਂ ਨਹੀਂ ਸੀਗੀਆਂ, ਸੜਕਾਂ, ਗਲੀਆਂ, ਹੋਰ ਨਹੀਂ ਕੁਛ, ਸਾਡੇ ਯੂਥ ਦੀ ਪੜ੍ਹਾਈ 'ਚ ਹੀ ਲਾ ਦਿਓ। ਤੇ ਮੈਂ ਤੇ ਐਤਕਾਂ ਮੋਦੀ ਸਾਹਿਬ ਦੀ ਸਰਕਾਰ ਆਈ ਤੇ ਅੰਮ੍ਰਿਤਸਰ ਰਹਿ ਕੇ ਆਪਾਂ ਆਪਣੇ ਯੂਥ ਦੀ, ਆਪਣੀ ਭੈਣਾਂ ਮਾਵਾਂ ਦੀ ਤੇ ਬਾਕੀ ਸ਼ਹਿਰ ਦੀ ਡਿਵੈਲਪਮੈਂਟ ਤੇ ਫੋਕਸ ਕਰਨਾ, ਬਸ ਇਹੋ ਹੀ ਮੇਨ ਗੱਲ।
ਅਸੀਂ ਤੁਹਾਨੂੰ ਦੱਸ ਦਈਏ ਕਿ ਵੇਰਕੇ ਦੇ ਵਿੱਚ ਬੀਜੇਪੀ ਦੇ ਵੱਲੋਂ ਇੱਕ ਰੈਲੀ ਕਰਵਾਈ ਗਈ ਸੀ, ਜਿਸ ਨੂੰ ਪ੍ਰਬੰਧ ਦੇ ਤੌਰ ਤੇ ਜਿਹੜਾ ਵਾ ਬੌਬੀ ਜੀ ਵੱਲੋਂ ਕਰਵਾਇਆ ਗਿਆ ਸੀ। ਸਾਡੇ ਨਾਲ ਨੇ, ਗੱਲਬਾਤ ਕਰਾਂਗੇ, ਕੁਝ ਸਵਾਲ ਵੀ ਪੁੱਛਾਂਗੇ, ਕਿਉਂਕਿ ਬੀਜੇਪੀ ਨੂੰ ਲੈ ਕੇ ਬਹੁਤ ਸਾਰੇ ਸਵਾਲ ਪੰਜਾਬ ਦੇ ਵਿੱਚ ਨੇ, ਕੁਝ ਵਿਰੋਧਤਾ ਦੇ ਵੀ ਨੇ, ਪਰ ਫਿਰ ਵੀ ਇਹ ਬੀਜੇਪੀ ਦੇ ਨਾਲ ਜੁੜੇ ਨੇ। ਗੱਲਬਾਤ ਜ਼ਰੂਰ ਕਰਾਂਗੇ। ਬੌਬੀ ਜੀ, ਸਭ ਤੋਂ ਪਹਿਲਾਂ ਤਾਂ ਅੱਜ ਤੁਹਾਡੇ ਵੱਲੋਂ ਜਿਹੜੀ ਇੱਕ ਰੈਲੀ ਕਰਵਾਈ ਗਈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੈਲੀ ਕਰਵਾਈ ਹੈ ਔਰ ਜਿਹੜੇ ਸਾਡੇ ਮੈਂਬਰ ਆਫ ਪਾਰਲੀਮੈਂਟ ਦੇ ਇਲੈਕਸ਼ਨ ਹੋ ਰਹੇ ਆ, ਇਹ ਉਹਨਾਂ ਦੇ ਸੰਬੰਧ 'ਚ ਜਿਹੜਾ ਚੋਣ ਪ੍ਰਚਾਰ ਅੱਜ ਕੀਤਾ ਗਿਆ ਮੇਰੇ ਵੱਲੋਂ। ਮੇਰੀ ਡਿਊਟੀ ਲੱਗੀ ਸੀ ਯੂਥ ਵੱਲੋਂ, ਮੈਂ ਵਾਈਸ ਪ੍ਰੈਜ਼ੀਡੈਂਟ ਹੈਗਾ ਯੁਵਾ ਮੋਰਚਾ ਦਾ। ਜਿਹੜੇ ਮੇਰੇ ਸੀਨੀਅਰ ਆਗੂ ਹੈਗੇ ਆ ਸਾਡੇ ਸਰਪ੍ਰਸਤ ਰਕੇਸ਼ ਗਿੱਲ ਜੀ, ਉਹਨਾਂ ਦੇ ਬੇਟੇ ਗੌਰਵ ਗਿੱਲ ਜੀ, ਉਹਨਾਂ ਨੇ ਡਿਊਟੀ ਲਾਈ ਸੀ ਕਿ ਤੁਸੀਂ ਪ੍ਰੋਗਰਾਮ ਇੱਕ ਯੂਥ ਦਾ ਦੇਣਾ ਵਾ ਤਾਂ ਜੋ ਆਪਾਂ ਸਹੀ ਪ੍ਰਚਾਰ ਕਰ ਸਕੀਏ ਜੀ।
ਦੇਖਦੇ ਹਾਂ ਬੀਜੇਪੀ ਦਾ ਵਿਰੋਧ ਵੀ ਬਹੁਤ ਹੋ ਰਿਹਾ। ਤੁਸੀਂ ਕਦੋਂ ਤੋਂ ਬੀਜੇਪੀ ਦੇ ਨਾਲ ਜੁੜੇ ਹੋ?
ਮੈਂ ਜੀ 2007 ਤੋਂ ਮੰਡਲ ਪ੍ਰਧਾਨ ਰਿਹਾ ਵਾਂ। ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਫਿਰ ਆਪਣੇ ਮੇਰੇ ਚਾਚਾ ਜੀ ਹੈ ਜੀ, ਜਿਹੜੇ ਮੇਰੇ ਗੁਰੂ ਹੈ ਵਿਕਰਮ ਦੱਤਾ ਜੀ, ਉਹਨਾਂ ਦੀ ਸ਼ਰਨ 'ਚ ਚਲੇ ਗਏ ਸੀ। ਅਤੇ ਉਸ ਤੋਂ ਬਾਅਦ ਕਰਦੇ ਕਰਦੇ ਹੁਣ ਕਾਫੀ ਟਾਈਮ ਲੰਘ ਗਿਆ। ਫਿਰ ਉਹਨਾਂ ਨੇ ਵੀ ਕਿਹਾ ਕਿ ਤੂੰ ਆਪਣਾ ਸਿਸਟਮ ਚਲਾ ਕੇ ਤੇਰੇ ਨਾਲ ਸਾਰੇ ਦੁਨੀਆ ਸਾਰੇ ਯੂਥ ਤੇਰੇ ਨਾਲ ਪਿਆਰ ਕਰਦਾ। ਅਤੇ ਫਿਰ ਮੈਂ ਸਾਰੀ ਪਾਰਟੀਆਂ ਦਾ ਇੱਕ ਜਿਹੜਾ ਕੰਮ ਕਾਜ ਦੇਖਦੇ ਹੋਏ ਮੈਨੂੰ ਇੱਕ ਜਿਹੜੇ ਸਾਡੇ ਜਿਹੜਾ ਨਵਾਂ ਚਿਹਰਾ ਤਰੁਣਜੀਤ ਸਿੰਘ ਸਮੁੰਦਰੀ ਜੀ, ਜਿਹੜੇ ਸਾਡੇ MP ਹੈ, ਇਹ ਹਿੰਦੁਸਤਾਨ ਦੇ ਔਰ ਅਮਰੀਕਾ ਦੇ ਰਾਜਦੂਤ ਰਹਿ ਚੁੱਕੇ, ਇਹ ਬੜੀ ਵੱਡੀ ਗੱਲ ਹੈ। ਪਲੱਸ ਉਸ ਤੋਂ ਬਾਅਦ ਇਹ ਬੇਰੁਜ਼ਗਾਰੀ ਜਿਹੜੀ ਸਾਡੇ ਪੰਜਾਬ ਅੰਮ੍ਰਿਤਸਰ 'ਚ ਹੈ, ਉਹਦੇ ਸੰਬੰਧ 'ਚ ਹਾਲੇ ਇਹ ਬਣੇ ਨਹੀਂ ਹੈ, ਇਹਨਾਂ ਨੇ ਪਹਿਲੋਂ ਹੀ ਉਹ ਪਲਾਨ ਇੱਕ ਤਿਆਰ ਕਰਕੇ ਰੱਖਤਾ ਹੈ। ਤੀਸਰਾ, ਇਹਨਾਂ ਨੂੰ 850 ਕਰੋੜ ਰੁਪਈਆ ਇਹਨਾਂ ਦੇ ਹੀ ਫਰੈਂਡ ਸਰਕਲ ਨੇ ਫੋਰਨ ਕੰਟਰੀ ਤੋਂ ਇਹਨਾਂ ਨੂੰ ਅੰਮ੍ਰਿਤਸਰ ਦਾ ਭਲਾ ਕਰਨ ਲਈ ਪਹਿਲੋਂ ਹੀ ਪਾਤਾ ਹੈ। ਸੋ ਇੱਦਾਂ ਦਾ ਕੈਂਡੀਡੇਟ ਸਾਨੂੰ ਜਾਂ ਇਸ ਤਰ੍ਹਾਂ ਦਾ ਸੂਝਵਾਨ ਬੰਦਾ ਸਾਨੂੰ ਨਹੀਂ ਲੱਭ ਸਕਦਾ, ਕਿਉਂਕਿ MP ਨੂੰ ਜੇ ਸਰਕਾਰ ਵੀ ਪਾਵੇ ਤਾਂ 25 ਕਰੋੜ ਰੁਪਈਆ ਮੇਰੇ ਖਿਆਲ ਨਾਲ 5 ਸਾਲਾਂ ਦਾ ਆਉਂਦਾ, ਅਤੇ ਇਹਨਾਂ ਨੂੰ 850 ਕਰੋੜ ਰੁਪਈਆ ਤਰੁਣਜੀਤ ਸਿੰਘ ਸਮੁੰਦਰੀ ਜੀ ਨੂੰ ਸਾਡੇ ਅੰਮ੍ਰਿਤਸਰ ਦਾ ਵਿਕਾਸ ਕਰਨ ਲਈ ਪਾ ਦਿੱਤਾ ਹੈ। ਔਰ ਤਾਂ ਕਰਕੇ ਫਿਰ ਮੈਨੂੰ ਲੱਗਾ ਕਿ ਨਹੀਂ ਯਾਰ, ਇਹ ਸਾਡੇ ਇੱਕ ਵਧੀਆ ਸੂਝਵਾਨ ਪੜ੍ਹੇ ਲਿਖੇ ਇਹ ਮਤਲਬ ਕਿ ਸੂਝਵਾਨ ਵਿਅਕਤੀ ਹੈ। ਸੋ ਇਹਨਾਂ ਦਾ ਮੈਂ ਕੁਛ ਵੀਡੀਓ ਵੇਖਿਆ, ਇਹਨਾਂ ਦੀ ਸਟੱਡੀ ਕੀਤੀ ਤਾਂ ਮੈਨੂੰ ਅੱਛਾ ਲੱਗਾ, ਫਿਰ ਮੈਂ ਤਾਂ ਕਰਕੇ BJP join ਦੁਬਾਰਾ ਕੀਤੀ।
ਬਹੁਤ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਮੈਦਾਨ ਦੇ ਵਿੱਚ ਨੇ, ਜਿੱਥੇ ਰਾਜਨੀਤਿਕ ਪਾਰਟੀਆਂ ਨੇ ਉੱਥੇ ਆਜ਼ਾਦ ਵੀ ਬਹੁਤ ਨੇ, ਲਗਭਗ 30 ਕੈਂਡੀਡੇਟ ਅੰਮ੍ਰਿਤਸਰ ਦੇ ਵਿੱਚ ਨੇ। ਕਿਸ ਤਰ੍ਹਾਂ ਦੇਖਦੇ ਹੋ ਬੀਜੇਪੀ ਨੂੰ, ਕਿਉਂਕਿ ਗ੍ਰਾਫ ਲੈਵਲ ਤੇ ਤੁਸੀਂ ਜਾਣਦੇ ਹੀ ਹੋ?
ਹਾਂਜੀ ਬਿਲਕੁਲ ਜੀ, ਅੱਜ ਵੀ ਜਿਹੜੀ ਆਪਾਂ ਪ੍ਰੋਗਰਾਮ ਕਰਾਇਆ ਉਹਦੇ 'ਚ ਯੂਥ ਕਾਫੀ ਆਇਆ ਸਾਡਾ, ਔਰ ਕੁਛ ਵਿੱਚੋਂ ਕੋਈ ਲਾਈਕ ਕਰਦਾ ਕੋਈ ਨਹੀਂ ਕਰਦਾ, ਪਰ ਆਪਾਂ ਸਟਰਗਲ ਕਰ ਰਹੇ ਹਾਂ ਕਿਉਂਕਿ ਮਿਹਨਤ ਕਰਾਂਗੇ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਇਸ ਚੀਜ਼ ਦਾ ਸਾਨੂੰ ਫਲ ਮਿਲੇਗਾ। ਹਾਂ ਬਿਲਕੁਲ, ਕਿਸਾਨ ਮੋਰਚੇ ਕਰਕੇ ਜਿਹੜਾ BJP ਦਾ ਗ੍ਰਾਫ ਆ ਉਹ ਬਹੁਤ ਜ਼ਿਆਦਾ ਡਾਊਨ ਹੋ ਚੁੱਕਾ ਹੈ। ਇਹ ਸਿਰਫ ਇੱਕ ਸੋਚ ਸਮਝਣ ਦੀ, ਸੋਚਣ ਦੀ ਥੋੜ੍ਹੀ ਜਿਹੀ ਲੋਕਾਂ ਨੂੰ ਸੋਚ ਹੈਗੀ। ਇਹ ਨਹੀਂ ਕਿ ਮੈਂ BJP ਦਾ ਵਰਕਰ ਹਾਂ ਅਤੇ ਮੈਂ BJP ਦੀ ਗੱਲ ਕਰ ਰਿਹਾ, ਮੈਂ ਇੱਕ ਇਨਸਾਨੀਅਤ ਦੇ ਨਾਤੇ ਇੱਕ ਜ਼ਰੂਰ ਗੱਲ ਕਰਾਂਗਾ। ਮੈਂ ਬਹੁਤ ਛੋਟਾ ਔਰ ਮੈਂ ਇੰਨੇ ਯੋਗਾ ਨਹੀਂ ਹੈ, ਪਰ ਜਿਹੜਾ ਅੱਜ ਮਸਲਾ ਕਿਸਾਨਾਂ ਨਾਲ ਹੈ, ਇਹਦੇ 'ਚ ਸਾਡੇ ਕਈ ਸਰਕਾਰ ਅਕਾਲੀ ਦਲ ਵੀ ਹੈ, ਕਾਂਗਰਸ, ਕਈ ਲੀਡਰਾਂ ਦਾ ਵਾ ਜਿਨ੍ਹਾਂ ਦਾ ਸੰਯੋਗ ਉਸ ਟਾਈਮ 'ਤੇ ਸੈਂਟਰ ਸਰਕਾਰ ਨਾਲ ਹੱਥ ਰਲਾ ਕੇ ਸਾਈਨ ਕੀਤੇ ਗਏ ਤਿੰਨ ਕਾਨੂੰਨਾਂ 'ਤੇ, ਜਾਂ ਇਹ ਜਿਹੜਾ ਕਿਸਾਨਾਂ ਦਾ ਦੁਬਾਰਾ ਇਹ ਜਿਹੜਾ ਮਸਲਾ ਚੱਲਦਾ ਪਿਆ, ਇਹਦੇ 'ਚ ਸਾਡੇ ਪੰਜਾਬ ਸਰਕਾਰ ਨੂੰ ਇਹ ਚਾਹੀਦਾ ਵਾ, ਜਿੱਥੋਂ ਤੱਕ ਮੈਨੂੰ ਲੱਗਦਾ ਹੈ, ਮਾਫ ਕਰਿਓ ਜੇ ਕੋਈ ਗਲਤ ਬੋਲਾਂ, ਕਿ ਜਿਹੜਾ ਸਾਡਾ ਪੰਜਾਬ ਦਾ CM ਹੈ, ਚਾਹੇ ਉਹ ਅਕਾਲੀ ਦਲ ਦਾ, ਚਾਹੇ ਉਹ ਕਾਂਗਰਸ ਦਾ, ਚਾਹੇ ਉਹ ਆਮ ਆਦਮੀ ਦਾ, ਫਿਲਹਾਲ ਤਾਂ ਆਮ ਆਦਮੀ ਦੇ ਸਾਡੇ ਭਗਵੰਤ ਮਾਨ ਜੀ ਹੈ ਨਾ, ਸਾਡੀ ਜਿਹੜੀ ਕਿਸੇ ਵੀ ਚੀਜ਼ ਦੀ ਤਕਲੀਫ ਹੈ, ਦੁੱਖ ਦਰਦ, ਅਸੀਂ ਆਪਣੇ ਪਿਤਾ ਜੀ ਨੂੰ ਕਹਿੰਦੇ ਘਰ 'ਚ। ਤੇ ਸਾਡੇ ਪੰਜਾਬ ਦਾ ਜਿਹੜਾ ਸੀਐਮ ਹੈ ਨਾ, ਉਹ ਭਗਵੰਤ ਮਾਨ ਹੈ। ਸਾਡੀ ਜਿਹੜੀ ਵੀ ਦੁੱਖ ਤਕਲੀਫ ਹੈ ਕਿਸੇ ਵੀ ਤਰ੍ਹਾਂ ਦੀ ਹੈ, ਉਹ ਸਾਡਾ ਭਗਵੰਤ ਮਾਨ ਤੱਕ ਦਾ ਜ਼ੋਰ ਚੱਲ ਸਕਦਾ। ਭਗਵੰਤ ਮਾਨ ਜੀ ਨੂੰ ਆਪਾਂ ਉਹਨਾਂ ਨੂੰ ਆਪਾਂ ਆਪਣਾ ਦੁੱਖ ਦਸੀਏ, ਉਹਨਾਂ ਨੂੰ ਜਾ ਕੇ ਆਪਾਂ ਚੁੰਡੀ ਵੱਢ ਸਕਦੇ ਹਾਂ, ਤਾਂ ਜੋ ਜਾ ਕੇ ਸੈਂਟਰ ਸਰਕਾਰ ਨੂੰ ਜਾ ਕੇ ਮੋਦੀ ਸਾਹਿਬ ਕੋਲ ਜਾ ਕੇ ਸਾਡੀ ਦੁੱਖ ਤਕਲੀਫਾਂ ਦਾ ਮਸਲਾ ਹੱਲ ਕਰਾ ਸਕਣ। ਜੇ ਆਪਾਂ ਸਿੱਧਾ ਕਿਸੇ ਸਟੇਟ ਨਾਲ ਮੱਥਾ ਲਾਵਾਂਗੇ ਤੇ ਸਰ ਇਦਾਂ ਦਾ ਕਦੀ ਹੋਇਆ ਨਹੀਂ, ਨਾ ਹੋਣ ਦੇਣਾ। ਉਹਦਾ ਕਿਤੇ ਨਾ ਕਿਤੇ ਮਾੜਾ ਖਮਿਆਜਾ ਸਾਨੂੰ ਭੁਗਤਣਾ ਪੈ ਰਿਹਾ, ਜਿਸ ਕਰਕੇ ਬੀਜੇਪੀ ਦਾ ਜਿਹੜਾ ਗ੍ਰਾਫ ਆ ਉਹ ਥੋੜ੍ਹਾ ਡਾਊਨ ਜਾ ਰਿਹਾ। ਬਾਕੀ ਉਮੀਦ ਕਰਦੇ ਹਾਂ ਜਿਹੜੇ ਸਾਨੂੰ ਸਰਦਾਰ ਤਰਨਜੀਤ ਸਿੰਘ ਜੀ ਮਿਲੇ ਆ, ਇਹਨਾਂ ਨਾਲ ਮੇਰੀ ਕਿਸੇ ਮੈਟਰ 'ਤੇ ਵੀ ਗੱਲ ਹੋਈ ਸੀ, ਚਲੋ ਜਿਹੜੇ ਬੰਦੀ ਸਿੰਘਾਂ ਦੀ ਜਾਂ ਕੋਈ ਵੀ ਜੇ ਜਿੱਤਦੇ ਆ, ਰੱਬ ਕਿਰਪਾ ਕਰਦਾ, ਜੇ ਇਸ ਗੱਲ ਦੇ ਆਪਾਂ ਕਰਦੇ ਕਿ ਆਪਾਂ ਯੂਥ ਇਸ ਗੱਲ ਦਾ ਜ਼ਰੂਰ ਇੱਕ ਉਹਨਾਂ ਨੂੰ ਕਵਾਂਗੇ ਜਿਹੜੇ ਇਸ ਬੰਦੀ ਸਿੰਘ ਜਾਂ ਸਾਡੀ ਕਿਸੇ ਵੀ ਤਰ੍ਹਾਂ ਦੇ ਗੁਰੂ ਮਹਾਰਾਜ ਦੀ ਬੇਅਦਬੀ ਹੋਈ ਹੈ, ਇਹ 'ਚ ਸਾਰੀ ਪਾਰਟੀ ਦਾ ਹੱਥ ਹੈਗਾ। ਹੁਣ ਮੈਂ ਖੁੱਲ੍ਹ ਕੇ ਇਸ ਗੱਲ ਨਹੀਂ ਕਰਨਾ ਚਾਹੁੰਦਾ, ਪਤਾ ਸਭ ਨੂੰ ਹੈ, ਕਿਉਂਕਿ ਜਿਹੜਾ ਜਿਹਦਾ ਕੋਈ ਵਰਕਰ ਆ ਉਹਨੇ ਉਹਦੀ ਗੱਲ ਕਰਨੀ ਹੈ। ਬਾਕੀ ਲੋਕਾਂ ਨੂੰ ਥੋੜ੍ਹੀ ਜਿਹੀ ਸਮਝਣ ਦੀ ਲੋੜ ਹੈ, ਸੋਚਣ ਦੀ ਲੋੜ ਹੈ ਕਿ ਜਿਹੜਾ ਤਰਨਜੀਤ ਸਿੰਘ, ਸਰਦਾਰ ਤਰਨਜੀਤ ਸਿੰਘ ਸਾਡੇ ਅੰਮ੍ਰਿਤਸਰ ਦੇ ਕੈਂਡੀਡੇਟ ਹੈ, ਇਹਨਾਂ ਨੂੰ ਕਿਸੇ ਚੀਜ਼ ਦੀ ਭੁੱਖ ਨਹੀਂ ਹੈ, ਕਿਉਂਕਿ ਇਹ ਇੱਕ ਹਿੰਦੁਸਤਾਨ ਦੇ ਜਿਨ੍ਹਾਂ ਨੇ ਹਿੰਦੁਸਤਾਨ ਔਰ ਅਮਰੀਕਾ ਦਾ ਪਿਆਰ ਬਣਾਉਣ 'ਚ ਇੰਨੀ ਮਤਲਬ ਕਿ ਵੱਡਾ ਯੋਗਦਾਨ ਕੀਤਾ ਵਾ, ਤੇ ਉਹ ਅੰਮ੍ਰਿਤਸਰ ਨੂੰ ਸੁਧਾਰਨ ਵਾਸਤੇ ਆਪਣਾ ਦਿਨ ਰਾਤ ਆਪਣੀ ਜਾਨ ਤੱਕ ਦੇ ਸਕਦੇ ਆ।
ਤੁਸੀਂ ਹੁਣ ਪਾਰਟੀ ਦੇ ਨਾਲ ਜੁੜੇ ਹੋ, ਨੌਜਵਾਨਾਂ ਨੂੰ ਲੈ ਕੇ ਤੁਰ ਰਹੇ ਹੋ, ਨੌਜਵਾਨ ਵੀ ਤੁਹਾਡੇ ਨਾਲ ਤੁਰੇ ਆ। ਕੀ ਤੁਸੀਂ ਇਹ ਵਿਸ਼ਵਾਸ ਅੱਗੇ ਵੀ ਦਿਵਾਉਂਦੇ ਹੋ ਕਿ ਨੌਜਵਾਨਾਂ ਦੇ ਨਾਲ ਇਸੇ ਤਰ੍ਹਾਂ ਜੁੜੇ ਰਹੋਗੇ? ਅਗਰ ਤਰਨਜੀਤ ਸਿੰਘ ਸੰਧੂ ਜਿੱਤ ਕੇ ਸੰਸਦ ਦੇ ਵਿੱਚ ਪਹੁੰਚਦੇ ਨੇ ਔਰ ਜੋ ਪੰਜਾਬ ਦੇ ਮਸਲੇ ਆ, ਤੁਸੀਂ ਇਸੇ ਤਰ੍ਹਾਂ ਉਹਨਾਂ ਤੱਕ ਪਹੁੰਚਦੇ ਕਰੋਗੇ?
ਹਾਂਜੀ ਬਿਲਕੁਲ ਜੀ, ਜਿਹੜੇ ਨੌਜਵਾਨ ਆ ਉਹ ਤੇ ਆਪਾਂ ਪਾਰਟੀ ਤੋਂ ਪਹਿਲਾਂ ਵੀ ਉਹਨਾਂ ਨਾਲ ਖਲੋਤੇ ਸੀ ਜਿੰਨੇ ਜੋਗੇ ਹੈਗੇ ਆ। ਸਾਡਾ ਮੈਂ ਇੱਕ ਵਾਲਮੀਕ ਸਮਾਜ ਦਾ ਵੀ ਚਲੋ ਪੰਜਾਬ ਯੂਥ ਦਾ ਚੇਅਰਮੈਨ ਆ, ਉਹ ਤਾਂ ਮੈਂ ਖਲੋਣਾ ਹੀ ਆਇਆ ਵਾਂ, ਪਰ ਪਾਰਟੀ ਦੇ ਇੱਕ ਬੜਾ ਬੜਾ ਵੱਡਾ ਸਹਿਯੋਗ ਮੈਨੂੰ ਮਿਲਦਾ ਵਾ ਜਿੱਥੇ ਰਾਈਟ ਕੰਮ ਹੈ, ਕਿਉਂਕਿ ਅੱਜ ਕੱਲ੍ਹ ਥਾਣੇ 'ਚ ਚੱਲਦਾ ਵਾ ਪੈਸਾ ਅਤੇ ਝੂਠ, ਅਤੇ ਕਿਤੇ ਨਾ ਕਿਤੇ ਫਿਰ ਜਦੋਂ ਮੈਨੂੰ ਲੋੜ ਪੈਂਦੀ ਮੈਂ ਪਾਰਟੀ ਦੇ ਆਪਣੇ ਗੌਰਵ ਗਿੱਲ ਜੀ ਨੂੰ, ਰਕੇਸ਼ ਗਿੱਲ ਜੀ, ਸੰਨੀ ਰਾਜਪੂਤ ਜੀ ਨੂੰ ਜਾਂ ਤਰਨਜੀਤ ਸਿੰਘ ਦੇ ਕਿਸੇ ਵੀ ਇਹਨਾਂ ਦੇ ਪੀਏ ਨੂੰ ਫੋਨ ਕਰਦਾ ਕਿ ਸਰ ਇਹ ਧੱਕਾ ਹੋ ਰਿਹਾ, ਰਾਈਟ ਕਰੋ। ਉਹ ਰਾਈਟ ਕਰਦੇ ਆ ਮੈਨੂੰ ਮੇਰਾ ਹੱਕ, ਮੇਰੇ ਦੋਸਤਾਂ ਦਾ ਹੱਕ, ਜਿਹੜੇ ਫਸੇ ਹੋਏ ਆ ਗਰੀਬ ਜਿਨ੍ਹਾਂ ਨਾਲ ਧੱਕਾ ਹੋ ਰਿਹਾ, ਉਹਨਾਂ ਨੂੰ ਬਿਲਕੁਲ ਉਸ ਮੰਜ਼ਿਲ ਤੱਕ ਪਹੁੰਚਾਉਂਦੇ ਜੋ ਉਹਨਾਂ ਨੂੰ ਚਾਹੀਦਾ ਵਾ। ਔਰ ਮੈਂ ਉਮੀਦ ਕਰਦਾ ਵਾਂ ਇਸ ਮੈਟਰ 'ਚ ਮੈਂ ਤੁਹਾਨੂੰ ਦੱਸਿਆ ਵਾ ਕਿ ਕਮਿਟਮੈਂਟ ਪਹਿਲੇ ਹੋ ਚੁੱਕੀ ਹੈ ਕਿ ਜਿਹੜੇ ਕੰਮ ਯੂਥ ਨੂੰ ਕਰਨੇ ਚਾਹੀਦੇ ਉਹ ਆਪਾਂ ਸਾਰੇ ਕਰਾਂਗੇ ਰਲ ਕੇ। ਜੇਕਰ ਸਾਡੇ ਜੇ ਤਰਨਜੀਤ ਸਿੰਘ ਐਮਪੀ ਸਾਡੇ ਬਣਦੇ ਆ, ਇਸ ਗੱਲ ਦਾ ਚੱਲਦਾ ਪਿਆ ਚੈਨਲ 'ਤੇ ਕਹਿੰਦੇ ਆ ਕਿ ਜੇ ਕੋਈ ਦਿੱਕਤ ਜਾਂ ਕੋਈ ਪਰੇਸ਼ਾਨੀ ਇਸ ਤੋਂ ਮੁਕਰਾਂਗੇ, ਉਦੋਂ ਭਾਵੇਂ ਜੋ ਮਰਜ਼ੀ ਮੈਨੂੰ ਕਹਿ ਦਿਓ ਕਿ ਹਾਂ ਵੀ ਤੂੰ ਇੱਕ ਪਾਰਟੀ ਬਾਜੀ ਤੋਂ ਕੁਛ ਲੈ ਕੇ ਜਾਂ ਝੂਠ ਬੋਲਿਆ ਜਾਂ ਕੁਛ ਕੀਤਾ। ਆਪਾਂ ਪਾਰਟੀ ਨੂੰ ਜਿਤਾਉਣਾ, ਉਸ ਤੋਂ ਬਾਅਦ ਆਪਾਂ ਕੁਛ ਉਹਨਾਂ ਕੋਲ ਮੰਗ ਸਕਦੇ, ਪਹਿਲੇ ਆਪਾਂ ਉਹਨਾਂ ਤੋਂ ਕੋਈ ਆਸ ਨਹੀਂ ਕਰ ਸਕਦੇ।
ਤੁਸੀਂ ਬੜੇ ਸੁਲਝੇ ਹੋਏ ਲੱਗ ਰਹੇ ਹੋ, ਬਹੁਤ ਵਧੀਆ ਗੱਲਬਾਤ ਤੁਹਾਡੇ ਨਾਲ ਹੋ ਰਹੀ ਆ। ਮੈਨੂੰ ਵੀ ਲੱਗਦਾ ਕਿ ਤੁਹਾਡੇ ਵਰਗੇ ਨੌਜਵਾਨ ਅੱਗੇ ਆਉਣੇ ਚਾਹੀਦੇ ਆ। ਜੋ ਪੰਜਾਬ ਦੇ ਹਾਲਾਤ ਬਣੇ ਨੇ, ਪੰਜਾਬ 'ਚ ਬੇਰੁਜ਼ਗਾਰੀ ਦੀ ਦਸ਼ਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੀ ਬਿਲਕੁਲ ਜੀ, ਬੇਰੋਜ਼ਗਾਰੀ ਤੇ ਬਹੁਤ ਜ਼ਿਆਦਾ ਵਾ। ਦੇਖੋ ਜੀ, ਹੁਣ ਇੱਕ ਸ਼ਰਮ ਵਾਲੀ ਗੱਲ ਹੈ ਕਿ ਇਹ ਚੋਰੀ, ਬਾਈਕ ਚੋਰੀ ਹੋ ਗਈ ਹੈ। ਇਹ ਕਿਸੇ ਨੂੰ ਲੋੜ ਸੀ ਪੈਸਿਆਂ ਦੀ, ਬੇਰੋਜ਼ਗਾਰੀ ਫੇਰ ਹੀ ਚੋਰੀ ਹੋਈ ਹੈ, ਸਾਡੀ ਰੈਲੀ 'ਚ ਚੋਰੀ ਹੋਈ ਹੋਣੀ। ਸੋ ਕਿਉਂਕਿ ਅਸਲ 'ਚ ਜੇ ਕੋਈ ਬਜ਼ੁਰਗ ਜਾਂ ਕੋਈ ਜਿਹੜਾ ਯੂਥ ਹੈ ਨਾ, ਉਹ ਥੋੜ੍ਹਾ ਜਿਹਾ ਸਟੱਡੀ ਕਰੇ ਕਿ ਜਿਹੜੀਆਂ ਸਹੂਲਤਾਂ ਸਾਨੂੰ ਪ੍ਰੋਪਰ, ਜਿੱਦਾਂ ਬਾਹਰ ਦੇ ਕੰਟਰੀ 'ਚ ਆਪਾਂ ਕਹਿੰਦੇ ਹਾਂ ਨਾ ਕਿ ਬਾਹਰ ਦੇ ਕੰਟਰੀ 'ਚ ਬੜੀਆਂ ਸਹੂਲਤਾਂ ਹੈ, ਸਹੂਲਤਾਂ ਸਾਨੂੰ ਇੱਥੇ ਵੀ ਹੈ, ਪਰ ਉਹ ਸਾਡੇ ਤੱਕ ਪਹੁੰਚਦੀਆਂ ਨਹੀਂ, ਸਾਨੂੰ ਪਤਾ ਹੀ ਨਹੀਂ, ਪਹਿਲੀ ਗੱਲ ਤਾਂ ਪਤਾ ਹੀ ਨਹੀਂ ਹੈ। ਜੇ ਅੱਜ ਜੋ ਸਹੂਲਤਾਂ ਪ੍ਰੋਪਰ ਪਹੁੰਚਣ 60 ਸਾਲ ਤੋਂ ਬਾਅਦ ਇੱਥੇ ਵੀ ਕਿਸੇ ਬਜ਼ੁਰਗ ਨੂੰ ਰਿਕਸ਼ਾ ਚਲਾਉਣ ਦੀ, ਦਿਹਾੜੀ ਮੰਗਣ ਦੀ, ਸ਼ਹੀਦਾਂ ਸਾਹਿਬ ਦੇ ਬਾਹਰ ਭੀਖ ਮੰਗਣ ਦੀ ਜਾਂ ਫੈਕਟਰੀ 'ਤੇ ਕੰਮ ਕਰਨ ਦੀ ਲੋੜ ਨਹੀਂ ਪਏਗੀ, ਜੇਕਰ ਰਾਈਟ ਸਾਨੂੰ ਸਾਡੇ ਐਮਐਲਏ, ਕੌਂਸਲਰ, ਐਮਪੀ, ਪ੍ਰਧਾਨ ਮੰਤਰੀ, ਸੀਐਮ ਸਾਨੂੰ ਸਹੀ ਤਰ੍ਹਾਂ ਦਿਸ਼ਾ 'ਚ ਦੱਸਣਗੇ ਤੁਹਾਡਾ ਰਾਈਟ ਆ ਵਾ, ਉਹ ਤੁਹਾਨੂੰ ਮਿਲ ਰਿਹਾ। ਇੱਥੇ ਸਾਨੂੰ 2000, 1000 ਰੁਪਏ ਜੇ ਬਜ਼ੁਰਗਾਂ ਨੂੰ ਪੈਨਸ਼ਨ ਵੀ ਮਿਲਦੀ, ਉਹ ਵੀ ਪਤਾ ਨਹੀਂ ਸਰ ਆਉਣੀ ਕਦੋਂ, 10 ਮਹੀਨੇ, ਮਹੀਨਾ ਲੇਟ, 2 ਮਹੀਨੇ ਲੇਟ ਹੈ। ਸੋ ਇਹਦੇ ਵੀ ਬੜਾ ਕਰ ਬੇਰੋਜ਼ਗਾਰੀ ਤੇ ਇੱਥੇ ਫਿਲਹਾਲ ਤੇ ਸਰਕਾਰ ਆਉਂਦੀਆਂ ਜੀ, ਵੱਡੀਆਂ ਵੱਡੀਆਂ ਗੱਲਾਂ ਕਰ ਜਾਂਦੀਆਂ, ਹਾਲੇ ਤੱਕ ਤਾਂ ਸਭ ਰੁਲਦੇ ਪਏ ਆ। ਉਹ ਬਹੁਤ ਜ਼ਿਆਦਾ ਮਤਲਬ ਕਿ ਵੋਟਾਂ ਪਾ ਕੇ ਦਿਨੋਂ ਦਿਨ ਥੱਲੇ ਹੀ ਹੁੰਦੇ ਜਾ ਰਹੇ ਆ।
ਤੁਸੀਂ ਬੀਜੇਪੀ ਨਾਲ ਜੁੜੇ ਹੋ, ਮੇਰਾ ਸਵਾਲ ਸਿੱਧਾ ਤੇ ਸਪਸ਼ਟ ਆ, ਆਮ ਆਦਮੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਆਮ ਆਦਮੀ 13-0 ਦਾ ਨਾਅਰਾ ਲਾ ਚੁੱਕੀ ਆ ਕਿ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਆਮ ਆਦਮੀ ਦੇ ਕੋਲ ਨੇ।
ਨਹੀਂ ਜੀ, ਬਿਲਕੁਲ ਜੀ, ਉਹਨਾਂ ਨੂੰ ਜੋ ਲੱਗਦਾ ਵਾ ਕਿ ਹਰ ਵਾਰੀ ਆਪਾਂ ਪਿਛਲੀ ਵਾਰੀ 92 ਸੀਟਾਂ ਦਾ ਹੋਇਆ ਸੀ, ਹੈ ਨਾ, ਤੇ ਅਸੀਂ ਮੈਂ ਚਲੋ ਮੈਂ ਬਾਕੀ ਸਟੇਟਾਂ ਦੀ ਗੱਲ ਤਾਂ ਨਹੀਂ ਕਰਦਾ, ਮੇਰੇ ਹਲਕੇ ਦੇ ਐਮਐਲਏ ਦੀ ਗੱਲ ਕਰ ਲੈਂਦੇ ਹਾਂ ਕਿ ਇਸ ਮੁਹੱਲੇ 'ਚ ਕਈ ਅਕਾਲੀ ਦਲ ਦੇ ਵਰਕਰ ਹੈਗੇ ਆ, ਜੀਵਨਜੋਤ ਕੌਰ ਦੀ ਗੱਲ ਕਰ ਲੈਂਦੇ ਆ, ਐਸ ਇੰਨੀ ਕੁ ਛੋਟੀ ਜਿਹੀ ਵਾਰਡ ਦੀ ਗੱਲ ਕਰਦੇ ਆ, ਹਨਾ। ਇਹ ਇਸ ਹਲਕੇ 'ਚ ਅਕਾਲੀ ਦਲ ਦੇ ਵੀ ਲੀਡਰ ਵਰਕਰ ਹੈ, ਬੀਜੀ ਆਪਣਾ ਕਾਂਗਰਸ ਦੇ ਵੀ ਹੈ, ਆਮ ਆਦਮੀ ਦੇ ਵੀ, ਹੈ ਨਾ। ਕੋਈ ਇੱਕ ਆਮ ਆਦਮੀ ਦਾ ਬੰਦਾ ਕਹਿ ਦੇ ਕਿ ਜੀਵਨ ਜੋਤ ਕੌਰ ਮੈਡਮ ਜਿਹੜੇ ਸਾਡੇ ਸਤਿਕਾਰਯੋਗ ਐਮਐਲਏ ਆ ਇਸ ਟਾਈਮ ਇਸ ਹਲਕੇ ਦੇ, ਉਹ ਇੱਥੇ ਆ 2.5 ਸਾਲ ਚੱਲਦੇ ਪਏ, ਇੱਥੇ ਇੱਕ ਵਾਰੀ ਵੀ ਆਏ ਹੋਣ? ਹਾਂ, ਇਲੈਕਸ਼ਨਾਂ 'ਚ ਕੰਪੇਨਿੰਗ ਜ਼ਰੂਰ ਆਏ ਆ, ਪਰਸੋਂ ਸ਼ਾਇਦ ਮੈਨੂੰ ਪਤਾ ਲੱਗਾ ਆਏ ਆ, ਪਰ ਉੱਦਾਂ ਵੀ ਚੱਕਰ ਮਾਰਨਾ ਚਾਹੀਦਾ। ਤੁਹਾਡੇ ਵਰਕਰ ਆ, ਠੀਕ ਹੈ, ਤੁਹਾਨੂੰ ਇੰਨੀ ਵੱਡੀ ਵੋਟ ਨਾਲ ਆਪਾਂ ਸਾਡੇ ਚਲੋ ਆਪਾਂ ਨਹੀਂ ਪਾਈ ਜਾਂ ਕਿਸੇ ਨੇ ਪਾਈ, ਪਰ ਤੁਹਾਨੂੰ ਤੇ ਪ੍ਰੋਪਰ ਵੋਟਾਂ ਨਾਲ ਆਪਾਂ ਤੁਹਾਨੂੰ ਇੱਕ ਬੜੀ ਵੱਡੀ ਉਮੀਦ ਲੈ ਕੇ ਜਿਤਾਇਆ। ਪਰ ਉਹ 'ਚ ਵੀ ਇਹਨਾਂ ਦਾ ਕਿਤੇ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਨਾਕਾਮੀ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਸਿਰਫ ਆਪਣਾ ਬਸ ਇਹਨਾਂ ਨੇ ਦੇਖ ਲਿਆ ਵਾ, ਪ੍ਰਚਾਰ ਕਰਨ ਆ ਜਾਂਦੇ ਸਰ, ਇਸ ਤੋਂ ਵੱਧ ਕੇ ਕੁਛ ਵੀ ਨਹੀਂ ਕਦੀ ਆਇਆ ਕੋਈ ਜੀ।
ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਬੀਜੇਪੀ ਦੇ ਵੱਲੋਂ ਚੋਣ ਪ੍ਰਚਾਰ ਦੇ ਲਈ ਵੇਰਕੇ ਦੇ ਵਿੱਚ ਫੇਰੀ ਪਾਈ ਗਈ ਆ, ਤਾਂ ਬੋਬੀ ਵੀਰ ਨੇ ਸਾਡੇ ਨਾਲ, ਜਿਨ੍ਹਾਂ ਨੇ ਇੱਕ ਇੱਕ ਗੱਲ ਆ ਸਪਸ਼ਟ ਕੀਤੀ ਆ। ਜੋ ਗੱਲਾਂ ਕੀਤੀਆਂ ਗਈਆਂ ਨੇ ਮੇਰੇ ਹਿਸਾਬ ਨਾਲ ਤਾਂ ਬਿਲਕੁਲ ਸੱਚ ਨੇ, ਕਿਉਂਕਿ ਬੇਰੁਜ਼ਗਾਰੀ ਜਿਹੜੀ ਆ ਪੰਜਾਬ ਦੇ ਵਿੱਚ ਹੱਦਾਂ ਤੋੜ ਰਹੀ ਹੈ, ਸਰਕਾਰ ਵੱਡੇ ਵੱਡੇ ਝੂਠ ਬੋਲ ਰਹੀ ਆ। ਕੋਈ ਵੀ ਉਮੀਦਵਾਰ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਚੋਣਾਂ ਤੋਂ ਪਹਿਲਾਂ ਵਾਅਦੇ ਕੀਤੇ ਜਾਂਦੇ ਨੇ, ਉਸ ਤੋਂ ਬਾਅਦ ਜਨਤਾ ਦੇ ਹਾਲਾਤ ਕੀ ਨੇ, ਕਿਸੇ ਵੱਲੋਂ ਵੀ ਉਹਨਾਂ ਦੇ ਉੱਪਰ ਝਾਤ ਨਹੀਂ ਮਾਰੀ ਜਾਂਦੀ। ਤਾਂ ਹੁਣ ਜਿਹੜੀ ਇਸ ਵੇਲੇ ਚੋਣਾਂ ਦੇ ਉੱਪਰ ਨਿਗਾਹ ਟਿਕੀ ਹੋਈ ਆ ਸਾਰੇ ਲੀਡਰਾਂ ਦੀ ਔਰ ਸਾਰੇ ਵੋਟਰਾਂ ਦੀ, ਦੇਖਦੇ ਆ ਜਿੱਤਣ ਤੋਂ ਬਾਅਦ ਕਿਹੜੀ ਪਾਰਟੀ ਮੈਦਾਨ ਦੇ ਵਿੱਚ ਰਹਿੰਦੀ ਆ ਤੇ ਕਿਹੜੇ ਮੈਦਾਨ ਦੇ ਵਿੱਚੋਂ ਬੋਰੀਆ ਬਿਸਤਰ ਗੋਲ ਕਰਦੇ ਨੇ ਔਰ ਜਿੱਤਣ ਤੋਂ ਬਾਅਦ ਕਿਹੜੇ ਲੋਕ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ। ਤਾਂ ਅਸੀਂ ਤੁਹਾਨੂੰ ਉਹ ਖਬਰ ਵੀ ਜ਼ਰੂਰ ਦਿਖਾਵਾਂਗੇ। ਤਦ ਤੱਕ ਲਈ ਦੇਖਦੇ ਰਹੋ NTV Punjab Himachal Haryana. Cameraman Sukhwinder ਦੇ ਨਾਲ ਕਸ਼ਮੀਰ ਸਿੰਘ ਗਿੱਲ।